ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵਾਰਡ ਵਾਸੀਆਂ ਦਾ ਤਹਿ ਦਿਲੋਂ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਦਫ਼ਤਰ ਦੇ ਉਦਘਾਟਨ ਤੇ ਪਹੁੰਚੇ ਆ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਸਾਡੇ ਵਿਚਕਾਰ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਜੀ, ਉਹ ਵੀ ਸਾਡੀ ਚੋਣ ਦੀ ਜਿਹੜੀ ਕੰਪੇਨ ਆ ਉਹਨੂੰ ਹੁਲਾਰਾ ਦੇਣ ਆਏ ਆ ਔਰ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚੇ ਆ। ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਤੁਹਾਨੂੰ ਪਹਿਲਾਂ ਬੁਲਾਰੇ ਸਾਥੀਆਂ ਨੇ ਦੱਸਿਆ ਹੀ ਆ, ਆਪਣੇ ਆਪਣੇ ਵਿਚਾਰ ਰੱਖੇ ਆ। ਮੇਰੇ ਬਾਰੇ ਵੀ ਤੁਹਾਨੂੰ ਵੀ ਪਤਾ ਆ, ਜਿਹੜੇ ਮੇਰੇ ਸਾਥੀ ਮੇਰੇ ਨਾਲ ਆਏ ਆ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਪਤਾ ਆ, ਕਿਉਂਕਿ ਵੀਹ ਸੌ ਸਤਾਰਾਂ ਦੇ ਵਿੱਚ ਮੈਨੂੰ ਸ਼ਾਇਦ ਘੱਟ ਜਾਣਦੇ ਸੀਗੇ ਮਹਿੰਦੀਪੁਰ ਪਿੰਡ ਦੇ ਵਿੱਚ। ਸਾਡਾ ਜਿਹੜਾ ਘਰ ਵਾ ਖਾਲਸਾ ਗਰਾਊਂਡ ਦੇ ਬਿਲਕੁਲ ਨਾਲ ਵਾ, ਜਿਹੜੇ ਹੱਦ ਵਸਤਾ ਨੰਬਰ ਆ ਉਹ ਸਾਡਾ ਪਿੰਡ ਮਹਿੰਦੀਪੁਰ ਹੀ ਆ। ਪਰ ਕੁਛ ਲੋਕ ਜਿਹੜੇ ਆ, ਜਿਨ੍ਹਾਂ ਨੂੰ ਆਪਾਂ ਸ਼ਰਾਰਤੀ ਅਨਸਰ ਕਹਿ ਸਕਦੇ ਆ, ਉਹ ਕਹਿੰਦੇ ਕਿ ਇਹ ਮਹਿੰਦੀਪੁਰ ਦੇ ਹੀ ਨਹੀਂ ਆ। ਸਾਡੇ ਮੁਹੱਲੇ ਦੇ ਵਿੱਚੋਂ ਜਦੋਂ ਇਸ ਨਗਰ ਦੇ ਵਿੱਚ ਪੰਚਾਇਤ ਹੁੰਦੀ ਸੀਗੀ ਤਾਂ ਸਾਡੇ ਮੁਹੱਲੇ ਦੇ ਵਿੱਚੋਂ ਵੀ ਇੱਕ ਪੰਚ ਬਣਦਾ ਰਿਹਾ, ਜਿਨ੍ਹਾਂ ਦਾ ਨਾਮ ਜੇ ਬਜ਼ੁਰਗ ਜਾਣਦੇ ਹੋਣ ਤਾਂ ਉਹਨਾਂ ਦਾ ਨਾਮ ਸੀ ਸੀਤਾ ਰਾਮ ਜੀ। ਉਹ ਪੰਚ ਬਣਦੇ ਰਹੇ ਆ ਪਿੰਡ ਮਹਿੰਦੀਪੁਰ ਦੇ ਵਿੱਚੋਂ। ਸੋ ਕਹਿਣ ਦਾ ਭਾਵ ਆ ਕਿ ਆਪਾਂ ਪਿੰਡ ਮਹਿੰਦੀਪੁਰ ਦੇ ਆ, ਸਾਡੀ ਸੋਚ ਆ ਕਿ ਆਪਾਂ ਪਿੰਡ ਮਹਿੰਦੀਪੁਰ ਨੂੰ ਡਿਵੈਲਪ ਕਰਨਾ ਆ, ਪਿੰਡ ਮਹਿੰਦੀਪੁਰ ਦੇ ਕੰਮ ਕਰਨੇ ਆ। ਜਿਸ ਤਰ੍ਹਾਂ ਵੀਹ ਸੌ ਸਤਾਰਾਂ ਦੇ ਵਿੱਚ ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ ਸੀਗਾ, ਮੈਨੂੰ ਇੱਕ ਇੱਕ ਵੋਟ ਪਾ ਕੇ ਤੁਸੀਂ ਕਾਮਯਾਬ ਕੀਤਾ ਸੀ, ਤਾਂ ਮੈਂ ਤੁਹਾਡੀ ਨਗਰ ਕੌਂਸਲ ਦੇ ਵਿੱਚ ਵੀ ਗੱਲ ਕਰਦਾ ਰਿਹਾ, ਆਪਣੇ ਵਾਰਡ ਦੀ ਗੱਲ ਕਰਦਾ ਰਿਹਾ। ਕਦੇ ਕੋਈ ਥਾਣੇ ਕਚਹਿਰੀ ਦੇ ਵਿੱਚ ਕਿਸੇ ਨੂੰ ਵੀ ਕੋਈ ਸਮੱਸਿਆ ਆਈ ਆ, ਉਹਦੇ ਮੈਂ ਮੋਢੇ ਨਾਲ ਮੋਢਾ ਲਾ ਕੇ ਖੜਦਾ ਰਿਹਾ। ਦਿਨ ਰਾਤ ਜਿਹਨੂੰ ਵੀ ਲੋੜ ਪਈ ਆ ਮੈਂ ਹਮੇਸ਼ਾ ਹਾਜ਼ਰ ਰਿਹਾ, ਕਿਉਂਕਿ ਮੇਰੇ ਪਰਿਵਾਰ ਨੇ, ਮੇਰੇ ਫਾਦਰ ਸਾਹਿਬ ਨੇ ਮੈਨੂੰ ਇੱਕ ਗੱਲ ਕਹੀ ਹੈ ਕਿ ਤੂੰ ਪੁੱਤ ਲੋਕਾਂ ਦੀ ਜਿਹੜੀ ਤੈਨੂੰ ਜ਼ਿੰਮੇਵਾਰੀ ਦਿੱਤੀ ਆ ਤੂੰ ਉਹ ਨਿਭਾ, ਘਰ ਦੀ ਟੈਨਸ਼ਨ ਨਾ ਲੈ। ਕਿਉਂਕਿ ਘਰ ਦੇ ਮੇਰਾ ਬੇਟਾ, ਛੋਟੇ ਆ ਬੱਚੇ, ਉਹਨਾਂ ਨੂੰ ਸਕੂਲ ਤੋਂ ਵੀ ਮੇਰੇ ਫਾਦਰ ਸਾਹਿਬ ਲੈ ਕੇ ਆਉਂਦੇ ਆ। ਮੈਨੂੰ ਕੋਈ ਘਰ ਦੀ ਕੋਈ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਮੈਂ ਘਰੋਂ ਫ੍ਰੀ ਕੀਤਾ ਆ ਵੀ ਤੂੰ ਚਲੋ ਮਹਾਰਾਜ ਨੇ ਜਿੱਦਾਂ ਦੀ ਇਹ, ਕਿਉਂਕਿ ਹਰੇਕ ਦੇ ਹੁਣ ਵੀਹ ਹਜ਼ਾਰ ਬੰਦਾ ਸਾਡੇ ਸ਼ਹਿਰ ਦੇ ਵਿੱਚ, ਉਹਦੇ ਵਿੱਚੋਂ ਪੰਦਰਾਂ ਜਿਹੜੇ ਪਹਿਲੀ ਕਤਾਰ ਵਾਲੇ ਐਮ ਸੀ ਬਣਨੇ ਆ ਵੀਹ ਹਜ਼ਾਰ ਲੋਕਾਂ ਦੇ ਵਿੱਚੋਂ। ਸੋ ਤੁਸੀਂ ਜਿੱਦਾਂ ਮੇਰੇ ਤੇ ਪਹਿਲਾਂ ਵਿਸ਼ਵਾਸ ਕੀਤਾ, ਮੈਂ ਤੁਹਾਨੂੰ ਵਿਸ਼ਵਾਸ ਦਵਾਦਾ ਕਿ ਇੱਕੀ ਤਰੀਕ ਨੂੰ ਤੁਸੀਂ ਜਿੱਦਾਂ ਪਹਿਲਾਂ ਚੋਣ ਨਿਸ਼ਾਨ ਵੀ ਆਪਣਾ ਟਰੈਕਟਰ ਸੀ, ਹੁਣ ਵੀ ਤੁਸੀਂ ਟਰੈਕਟਰ ਵਾਲਾ ਨਿਸ਼ਾਨ ਵਾਲਾ ਜਿਹੜਾ ਬਟਨ ਦਬਾਉਣਾ ਆ, ਮੈਨੂੰ ਕਾਮਯਾਬ ਕਰਿਓ। ਮੈਂ ਪਹਿਲਾਂ ਦੀ ਤਰ੍ਹਾਂ ਫੇਰ ਤੁਹਾਡੀ ਹਾਜ਼ਰ ਰਹਾਂਗਾ। ਸੋ ਬਾਕੀ ਜਿਹੜੀਆਂ ਸਰਕਾਰਾਂ ਦੀ ਗੱਲ ਵਾ, ਜਿਹੜੀ ਹੁਣ ਮੌਜੂਦਾ ਸਰਕਾਰ ਵਾ ਆਮ ਆਦਮੀ ਪਾਰਟੀ, ਸੋ ਉਹਨਾਂ ਨੂੰ ਆਪਾਂ ਪੂਰੇ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਆ, ਬਹੁਤ ਵੱਡੀ ਬਹੁਤ ਬੜੀ ਗਲਤੀ ਕੀਤੀ ਆ ਉਹਨਾਂ ਨੂੰ ਚੁਣ ਕੇ, ਕਿਉਂਕਿ ਸਾਨੂੰ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਆ, ਉਹਨਾਂ ਨੇ ਗੱਲਾਂ ਹੀ ਇਦਾਂ ਦੀਆਂ ਕੀਤੀਆਂ। ਇੱਥੇ ਹੁਣ ਵੱਧ ਤਾਦਾਦ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ, ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਇੱਕ ਲਾਲਚ ਦਿੱਤਾ ਉਹਨਾਂ ਨੇ ਕਿ ਤੁਹਾਡੇ ਹਜ਼ਾਰ ਹਜ਼ਾਰ ਰੁਪਈਆ ਆਪਾਂ ਖਾਤਿਆਂ 'ਚ ਪਾ ਦੇਣਾ ਆ, ਪਹਿਲੇ ਹਫ਼ਤੇ ਪਾ ਦੇਣਾ ਆ। ਸੋ ਬੀਬੀਆਂ ਨੇ ਅੱਖਾਂ ਬੰਦ ਕਰਕੇ ਝਾੜੂ ਦਵਾਤਾ। ਸੋ ਜਿੱਦਾਂ ਪਹਿਲਾਂ ਇੱਕ ਸਾਡੇ ਬੁਲਾਰੇ ਸਾਥੀ ਨੇ ਕਿਹਾ ਕਿ ਤੁਹਾਡਾ ਛੱਤੀ ਛੱਤੀ ਹਜ਼ਾਰ ਰੁਪਈਆ ਬਣਿਆ ਪਿਆ ਸਰਕਾਰ ਵੱਲ, ਤੁਸੀਂ ਇਹ ਨਾ ਸਮਝਿਓ ਵੀ ਤੁਹਾਡੇ ਪੈਸੇ ਨਹੀਂ ਆ। ਜਦੋਂ ਕੋਈ ਆਉਂਦਾ ਆਮ ਆਦਮੀ ਪਾਰਟੀ ਦਾ, ਉਹਨੂੰ ਪਹਿਲਾਂ ਤਾਂ ਇਹ ਗੱਲ ਪੁੱਛੋ, ਭਾਈ ਸਾਡਾ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਛੱਤੀ ਹਜ਼ਾਰ ਰੁਪਈਆ ਰੱਖੋ, ਵੋਟ ਲੈ ਲਓ। ਮੈਂ ਵੀ ਤੁਹਾਨੂੰ ਕਹਿਣਾ, ਜੇ ਤੁਹਾਨੂੰ ਜਿੰਨੀਆਂ ਬੈਠੀਆਂ ਬੀਬੀਆਂ, ਜੇ ਛੱਤੀ ਛੱਤੀ ਹਜ਼ਾਰ ਰੁਪਈਆ ਉਹ ਦਿੰਦੇ ਆ ਨਾ ਤੁਹਾਨੂੰ ਜਦੇ ਹੀ, ਤਾਂ ਇੱਕੀ ਤਰੀਕ ਨੂੰ ਉਹਨਾਂ ਨੂੰ ਵੋਟ ਪਾ ਦਿਓ। ਅਗਰ ਨਹੀਂ ਦਿੰਦੇ ਤਾਂ ਪਰ ਗਲਤੀ ਨਾ ਕਰਿਓ ਇਹ ਜਿਹੜੀ ਆਪਾਂ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਕੀਤੀ ਆ, ਇਹ ਗਲਤੀ ਨਹੀਂ ਕਰਨੀ ਕਿਸੇ ਨੇ। ਕਿਉਂਕਿ ਆ ਸਾਡੇ ਨਾਲ ਆਂਗਨਵਾੜੀ ਸਕੂਲ ਆ, ਤੁਸੀਂ ਆ ਸ਼ੈੱਡ ਦੇਖਿਆ, ਇਹ ਮੈਂ ਕੰਮ ਕਰਵਾ ਰਿਹਾ ਸੀ। ਇਹ ਕੰਮ ਦਾ ਪੈਸਾ ਕਿੱਥੋਂ ਆਇਆ? ਇਹ ਸਾਡੇ ਜਿਹੜੇ ਅਜੇ ਕੁਮਾਰ ਮੰਗੂਪੁਰ ਜੀ ਸਾਡੇ ਬੈਠੇ ਆ, ਇਹਨਾਂ ਦੇ ਫਾਦਰ ਸਾਹਿਬ ਦਰਸ਼ਨ ਲਾਲ ਮੰਗੂਪੁਰ ਜੀ, ਇਹਨਾਂ ਨੇ ਸਾਡੀ ਜਿਹੜੀ ਪਿੰਡ ਮਹਿੰਦੀਪੁਰ ਦਾ ਨੌਜਵਾਨ ਭਲਾਈ ਕਲੱਬ ਆ, ਉਹਨੂੰ ਇੱਕ ਲੱਖ ਰੁਪਈਆ ਇਹਨਾਂ ਨੇ ਦਿੱਤਾ ਸੀ ਜਦੋਂ ਇਹਨਾਂ ਦੀ ਸਰਕਾਰ ਸੀ। ਸੋ ਸਾਡੇ ਕੋਲ ਪੈਸਾ ਪਿਆ ਸੀ, ਅਸੀਂ ਇਹ ਪੈਸਾ ਆਪਣੇ ਸਾਂਝੀ ਜਗ੍ਹਾ ਤੇ ਲਾ ਰਹੇ ਸੀ। ਪਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਉਹਨਾਂ ਨੂੰ ਇੰਨੀ ਤਕਲੀਫ ਹੋਈ ਕਿ ਇਹ ਕਿੱਦਾਂ ਕੰਮ ਕਰਾ ਰਹੇ ਆ, ਬਿਨਾਂ ਸਰਕਾਰ ਤੋਂ ਕਿੱਦਾਂ ਕੰਮ ਹੋ ਰਿਹਾ। ਕਿਉਂਕਿ ਦੇਖੋ, ਮੈਂ ਜੇ ਹੁਣ ਜ਼ਿੰਮੇਵਾਰੀ ਲਈ ਆ ਤਾਂ ਆਪਾਂ ਆਪਣੇ ਪਿੰਡ ਨੂੰ ਸਾਫ਼ ਸੁਥਰਾ ਤਾਂ ਕਰਨਾ ਹੀ ਆ। ਜਦੋਂ ਇੰਟਰਲੋਕ ਲਾ ਰਹੇ ਸੀ, ਇਹਨਾਂ ਨੇ ਇੱਕ ਕੋਝੀ ਸਾਜ਼ਿਸ਼ ਦੇ ਤਹਿਤ ਮੇਰੇ ਤੇ ਕੋਈ ਪਰਚਾ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਇਹ ਜਿਹੜਾ ਵਕਫ ਬੋਰਡ ਦੀ, ਚਲੋ ਸਾਡਾ ਪਿੰਡ ਜਿੱਤਿਆ ਸੀ, ਸਾਨੂੰ ਸਾਰੇ ਮਹੱਲੇ ਵਾਸੀਆਂ ਨੇ ਸਹਿਮਤੀ ਦਿੱਤੀ ਸੀ, ਅਸੀਂ ਵਕੀਲ ਸਾਹਿਬ ਨਾਲ ਗੱਲ ਕਰਕੇ ਕੰਮ ਸ਼ੁਰੂ ਕਰਾਤਾ। ਕਿਉਂਕਿ ਆਂਗਣਵਾੜੀ ਸਕੂਲ ਆ, ਸਾਡੇ ਪਿੰਡ ਦੇ ਛੋਟੇ ਛੋਟੇ ਬੱਚੇ ਜਿਹੜੇ ਆ ਇੱਥੇ ਪੜ੍ਹਦੇ ਆ, ਉਹ ਖੇਲਦੇ ਆ। ਸੋ ਇਹ ਵੀ ਸਰਕਾਰ ਤੋਂ ਗੱਲ ਪਚੀ ਨਹੀਂ ਕਿ ਕੰਮ ਬਿਨਾਂ ਸਰਕਾਰ ਤੋਂ ਕਿੱਦਾਂ ਕਰਾ ਰਹੇ ਆ। ਸੋ ਕਹਿਣ ਦਾ ਭਾਵ ਆ, ਆਪਾਂ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਣਾ। ਜਿੱਦਾਂ ਪਹਿਲਾਂ ਤੁਹਾਡੇ ਤੁਸੀਂ ਪਰਖਿਆ ਹੈ ਮੈਨੂੰ, ਜੇ ਸਾਰੇ ਜਿੰਨੇ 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 ਵੀ ਚਿਹਰੇ ਖੜੇ ਆ, ਸਾਰੇ ਮੈਨੂੰ ਜਾਣਦੇ ਆ ਕਿ ਮੈਂ ਕਿੰਨਾ ਸਤਿਕਾਰ ਕਰਦਾ ਆ ਔਰ ਕਿੰਨਾ ਮੈਂ ਇਮਾਨਦਾਰ ਹਾਂ। ਕਿਉਂਕਿ ਮੈਂ ਸਹੁੰ ਵੀ ਖਾ ਸਕਦਾ ਕਿ ਸੱਤ ਸਾਲ ਦੇ ਵਿੱਚ ਕਦੇ ਮੈਂ ਥਾਣੇ ਕਚਹਿਰੀ ਦੇ ਵਿੱਚ ਇੱਕ ਰੁਪਈਆ ਕਿਸੇ ਦੇ ਨਹੀਂ ਲਿਆ, ਚਾਹੇ ਕਿਸੇ ਦੀ ਰਜਿਸਟਰੀ ਕਰਾਈ ਹੋਵੇ, ਚਾਹੇ ਕਿਸੇ ਦਾ ਫੈਸਲਾ ਕਰਾਇਆ ਹੋਵੇ। ਮੈਂ ਸਹੁੰ ਖਾਣ ਨੂੰ ਵੀ ਤਿਆਰ ਹਾਂ, ਕਿਉਂਕਿ ਮੈਨੂੰ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਡੇ ਪਰਿਵਾਰ ਤੇ, ਸਾਨੂੰ ਬਹੁਤ ਕੁਝ ਦਿੱਤਾ ਆ, ਸਾਡੇ ਬਜ਼ੁਰਗਾਂ ਨੇ ਮਿਹਨਤ ਕਰਕੇ ਬਹੁਤ ਕੁਝ ਬਣਾਇਆ ਆ। ਸੋ ਮੈਨੂੰ ਕਿਸੇ ਦੀ ਜੇਬ ਵੱਲ ਦੇਖਣ ਦੀ ਲੋੜ ਨਹੀਂ ਆ। ਸੋ ਮੈਂ ਸੇਵਾ ਹੀ ਕਰਨਾ ਚਾਹੁੰਦਾ। ਸੋ ਸਾਰਿਆਂ ਨੂੰ ਬੇਨਤੀ, ਕਿ ਇੱਕੀ ਤਰੀਕ ਨੂੰ ਚੋਣ ਨਿਸ਼ਾਨ ਟਰੈਕਟਰ ਵਾਲਾ ਬਟਨ ਦਬਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ। ਹੁਣ ਮੇਰੇ ਕੋਲ ਤਜਰਬਾ ਵੀ ਬਹੁਤ ਆ, ਮੇਰੇ ਨਾਲ ਪੂਰੀ ਟੀਮ ਆ। ਸੋ ਇਹਨਾਂ ਤੇ ਵੀ ਆਪਾਂ, ਕਿਉਂਕਿ ਸਮਾਂ ਚੇਂਜ ਹੋਣਾ ਆ, ਸਰਕਾਰ ਵੀ ਚੇਂਜ ਹੋਣੀ ਆ, ਆਪਾਂ ਆਪਣੇ ਸ਼ਹਿਰ ਦੇ ਕੰਮ ਕਰਾਈਏ, ਆਪਣੇ ਵਾਰਡ ਦੇ ਕੰਮ ਕਰਾਈਏ। ਸੋ ਮੇਰੇ ਵੱਲੋਂ ਸਾਰੇ ਹੀ ਵਾਰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਇਸ ਵਾਰਡ ਤੋਂ ਕੈਂਡੀਡੇਟ ਪਰਮਿੰਦਰ ਕੁਮਾਰ ਪੰਮਾ ਜੀ, ਜਿਨ੍ਹਾਂ ਨੇ ਆਪਣੇ ਦਿਲ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਹੈ ਵੀ ਸੱਚ, ਇਹ 'ਚ ਕੋਈ ਝੂਠ ਨਹੀਂ। ਜੋ ਵੀ ਇਹਨਾਂ ਨੇ ਕੰਮ ਕਰਾਏ ਨੇ, ਵਾਕਈ ਐਨ ਜਜ਼ਬੇ ਪੂਰੇ ਸਹਿਯੋਗ ਨਾਲ ਕਰਾਏ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵੀ ਸਵੇਰੇ ਨਰਪਾਲ ਸਿੰਘ ਜੀ ਦਾ ਫੋਨ ਫੋਨ ਆਇਆ ਮੈਨੂੰ ਵੀ ਆਪਾਂ ਪੰਮੇ ਦੀ ਹੈਲਪ ਕਰਨੀ ਹੈ। ਉਹ ਰੋਜ਼ ਮੈਨੂੰ ਫੋਨ ਕਰਦੇ ਨੇ, ਇਹਨਾਂ ਨੂੰ ਆਸ਼ੀਰਵਾਦ ਉਹਨਾਂ ਦੇ ਦਿੱਤਾ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਦੇ ਅਜੇ ਮੰਗੂਪੁਰ ਜੀ, ਉਹ ਵੀ ਸੰਗਤ ਦੇ ਰੂਬਰੂ। ਅਜੇ ਮੰਗੂਪੁਰ।
ਬਹੁਤ ਹੀ ਸਤਿਕਾਰਯੋਗ ਵਾਰਡ ਨੰਬਰ ਦਸ ਦੀਆਂ ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਭਰਾ, ਮੇਰੇ ਨਾਲ ਹੀ ਬੀਐਸਪੀ ਦੀ ਸਮੂਹ ਟੀਮ ਤੇ ਕਾਂਗਰਸ ਦੀ ਸਮੂਹ ਟੀਮ ਤੇ ਇਸ ਜ਼ੋਨ ਦੇ ਸਾਡੇ ਕਾਂਗਰਸ ਦੇ ਇੰਚਾਰਜ ਮੋਹਨ ਲਾਲ ਮੁੱਤੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਇੱਥੇ ਸਾਡੇ ਵਿਚਾਰ ਸੁਣਨ ਲਈ ਇਕੱਠੇ ਹੋਏ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਯਕੀਨ ਦਵਾਇਆ ਚਾਹੁੰਦਾ ਕਿ ਬਦਲਾਵ ਦੇ ਨਾਮ ਤੇ ਜਿਹੜਾ ਧੋਖਾ ਅਸੀਂ ਤਿੰਨ ਸਾਲ ਪਹਿਲਾਂ ਖਾਧਾ, ਉਹਦਾ ਜਵਾਬ ਅਸੀਂ ਸਾਰਿਆਂ ਨੇ ਮਿਲ ਜੁਲ ਕੇ ਦੇਣਾ। ਪਰ ਅਸੀਂ ਮਿਲ ਜੁਲ ਕੇ ਜਵਾਬ ਤਾਂ ਦੇ ਸਕਦੇ ਹਾਂ ਕਿ ਅਗਰ ਅਸੀਂ ਪਰਮਿੰਦਰ ਕੁਮਾਰ ਪੰਮੇ ਵਰਗੇ ਜਿਹੜੇ ਕੈਂਡੀਡੇਟ ਹੈ, ਇਹਨਾਂ ਨੂੰ ਜਿਤਾ ਕੇ ਕੌਂਸਲ ਵਿੱਚ ਭੇਜੀਏ। ਪੰਮੇ ਜੀ, ਇੱਕ ਗੱਲ ਹੈ, ਤੁਹਾਡਾ ਨਾਮ ਕਿਹਨੇ ਰੱਖਿਆ ਪਹਿਲਾਂ ਐਂ ਦੱਸੋ? ਮਾਤਾ ਜੀ ਨੇ ਰੱਖਿਆ, ਪਿਤਾ ਜੀ ਨੇ ਰੱਖਿਆ?
ਘਰਦਿਆਂ ਨੇ ਰੱਖਿਆ, ਰਲ ਕੇ ਰੱਖਿਆ ਜੀ,
ਇਹਦਾ ਰਲ ਕੇ ਰੱਖਿਆ?
ਦੋਨਾਂ ਨੇ ਰਲ ਕੇ ਰੱਖਿਆ ਹੋਣਾ ਜੀ।
ਅੱਛਾ, ਮੇਰੇ ਘਰ ਵਿੱਚ ਤਾਂ ਜ਼ਿਆਦਾ ਜਿਹੜਾ ਜ਼ੋਰ ਹੈ ਨਾ ਮੇਰੇ ਨਾਨਕਿਆਂ ਦਾ ਚੱਲਦਾ ਤੇ ਇਹਨਾਂ ਦਾ ਰਲ ਕੇ ਚੱਲਿਆ। ਨਾਲੇ ਇੱਦਾਂ ਕਿ ਆ ਥੋੜਾ ਪੋਲੀਟੀਕਲ ਆਦਮੀ ਹੈ ਨਾ, ਇਹਨੂੰ ਇੱਦਾਂ ਦੀਆਂ ਗੱਲਾਂ ਕਰਨੀਆਂ। ਪਰਮਿੰਦਰ ਦਾ ਮਤਲਬ ਤੁਹਾਨੂੰ ਪਤਾ ਕੀ ਹੁੰਦਾ? ਪਰਮਿੰਦਰ ਦਾ ਮਤਲਬ ਹੁੰਦਾ ਦੇਵਤਿਆਂ ਦਾ ਦੇਵਤਾ, ਉਹਨੂੰ ਕਿਹਾ ਜਾਂਦਾ ਪਰਮਿੰਦਰ। ਤਾਂ ਗੱਲ ਏਦਾਂ ਕਿ ਜਿਨ੍ਹਾਂ ਦਾ ਨਾਮ ਰੱਖਿਆ ਨਾ ਜੱਚ ਕੇ ਜਾਈਏ, ਅੱਧਾ ਦਾ ਨਾਮ ਦੇਵਤਿਆਂ ਦਾ ਦੇਵਤਾ ਹੈ।
ਦੇਖੋ, ਅਗਰ ਪਰਮਿੰਦਰ ਭਰਾ ਦੀ ਮੈਂ ਗੱਲ ਕਰਾਂ, ਪਿਛਲਾ ਜਿਹੜਾ ਇਹਨਾਂ ਦਾ ਪੀਰੀਅਡ ਸੀਗਾ, ਜਦ ਸਾਡੀ ਵੀ ਸਰਕਾਰ ਸੀ, ਮੈਂ ਆਪ ਹੰਡਾਇਆ ਹੋਇਆ ਔਰ ਦੇਖਿਆ ਹੋਇਆ। ਸਭ ਤੋਂ ਵੱਡੀ ਗੱਲ ਇਹਨਾਂ ਦੀ ਕੀ ਹੈ? ਬਿਲਕੁਲ ਆ ਸੱਚ ਦੇ ਨਾਲ ਕਰਦੇ ਆ, ਨਿਡਰ ਹੈ, ਜਿਹੜੀ ਗੱਲ ਜਿੱਥੇ ਕਹਿਣੀ ਚਾਹੀਦੀ ਹੈ ਉੱਥੇ ਕਹਿੰਦੇ ਆ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਅੱਗੇ ਕੌਣ ਬੈਠਾ, ਕਿਹਦੀ ਸਰਕਾਰ ਹੈ, ਕਿੱਦਾਂ। ਅਗਰ ਅਸੀਂ ਕੰਮ ਕੀਤਾ ਤਾਂ ਉਹਨਾਂ ਦੀ ਇਹਨਾਂ ਨੇ ਪ੍ਰੇਜ਼ ਵੀ ਕੀਤੀ, ਉਹਨਾਂ ਨੇ ਡਟ ਕੇ ਦੱਸਿਆ ਵੀ ਆਹ ਕੰਮ ਕਾਂਗਰਸ ਪਾਰਟੀ ਨੇ ਕੀਤਾ, ਚਾਹੇ ਦਰਸ਼ਨ ਲਾਲ ਮੰਗੂਪੁਰ ਨੇ ਕੀਤਾ। ਅਗਰ ਸਾਤੋਂ ਕਿਤੇ ਕੋਈ ਕੁਤਾਹੀ ਆਈ, ਉੱਥੇ ਇਹਨਾਂ ਨੇ ਧਰਨਾ ਵੀ ਠੋਕ ਕੇ ਦਿੱਤਾ। ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਸੱਚ ਨੂੰ ਸੱਚ ਕਹਿਣਾ ਜਾਣਦੇ ਆ ਔਰ ਅੱਦਾਂ ਦੇ ਕੈਂਡੀਡੇਟ ਸਾਨੂੰ ਕੌਂਸਲ ਵਿੱਚ ਚਾਹੀਦੇ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਆਵਾਜ਼ ਤੁਹਾਡੀ ਬੁਲੰਦ ਕਰ ਸਕਣ। ਜਦ ਸਾਡੇ ਕਿਤੇ ਡਿਵੈਲਪਮੈਂਟ ਦੀ ਗੱਲ ਹੁੰਦੀ ਸੀ, ਦਫ਼ਤਰ ਵਿੱਚ ਬੈਠ ਕੇ ਕੰਮ ਕਰਨੇ ਹੁੰਦੇ ਸੀ, ਤਾਂ ਗੱਲ ਹਮੇਸ਼ਾ ਹੁੰਦੀ ਸੀ, ਯਾਰ ਅੱਧਾ ਕਰ ਲਓ ਕਿ ਪਹਿਲਾਂ ਨਾ ਇੱਕ ਪੰਮੇ ਵਾਲਾ ਜਿਹੜਾ ਵਾਰਡ ਹੈਗਾ ਉਹਨੂੰ ਵੀ ਪਹਿਲਾਂ ਗਿਣਤੀ ਵਿੱਚ ਰੱਖ ਕੇ ਕੰਮ ਕਰ ਦੋ ਕਿ ਨਹੀਂ ਉਹਨੇ ਜਾਨ ਨਹੀਂ ਛੱਡਣੀ ਹੈਗੀ। ਔਰ ਸਾਨੂੰ ਇੱਦਾਂ ਦੇ ਕੈਂਡੀਡੇਟ ਚਾਹੀਦੇ ਆ। ਔਰ ਮੈਂ ਘੁੰਮਣ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ ਕਿ ਅਗਰ ਤੁਸੀਂ ਸਾਡੇ ਸਾਰਿਆਂ ਦੀ ਬੇਨਤੀ ਮੰਨਦੇ ਹੋਏ ਅਗਰ ਪੰਮਾ ਭਰਾ ਨੂੰ ਆਪਣਾ ਆਸ਼ੀਰਵਾਦ ਦਿੱਤਾ, ਆ ਬਹੁਤ ਵੱਡੀ ਗੱਲ ਹੁੰਦੀ ਆ। ਨਹੀਂ ਅੱਜ ਦੇ ਦਿਨ ਅਗਰ ਕੋਈ ਇੱਕ ਵਾਰ ਕਹਿ ਦੇਵੇ ਮੈਂ ਕੈਂਡੀਡੇਟ ਖੜਨਾ ਨਾ, ਉਹ ਪਿੱਛੇ ਨਹੀਂ ਹਟਦਾ ਹੈਗਾ। ਪਰ ਘੁੰਮਣ ਜੀ ਨੇ ਸਾਡੀ ਬੇਨਤੀ ਮੰਨੀ ਔਰ ਸਾਂਝੇ ਤੌਰ ਤੇ ਪੰਮਾ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ। ਜਿੱਥੇ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ, ਕਾਂਗਰਸ ਪਾਰਟੀ ਦੇ ਟਾਈਮ ਦੇ ਕੰਮਾਂ ਦੀ ਗੱਲ ਆਉਂਦੀ ਹੈ ਜਾਂ ਪਰਮਿੰਦਰ ਪੰਮਾ ਜੀ ਦੇ ਟਾਈਮ ਦੀ ਕੰਮ ਆਉਂਦੀ ਹੈ, ਤਾਂ ਬਹੁਤ ਕੰਮ ਹੁੰਦੇ। ਜਦ ਮੈਂ ਇਸ ਮੋੜ ਤੋਂ ਮੁੜਿਆ, ਸੂਰੀ ਸਾਹਿਬ ਇੱਥੇ ਇੱਕ ਪੱਥਰ ਵੀ ਹੈ, ਖਾਸਾ ਸਾਹਿਬ ਤੁਹਾਨੂੰ ਤਾਂ ਪਤਾ ਹੀ ਹੋਣਾ, ਸਾਡੀ ਪਾਰਟੀ ਵਿੱਚ ਉਹਨੂੰ ਕਿਹਾ ਜਾਂਦਾ ਬੇਸ਼ਰਮੀ ਦਾ ਪੱਥਰ। ਉਹ ਬੇਸ਼ਰਮੀ ਦਾ ਪੱਥਰ ਕਿਉਂ ਕਿਹਾ ਜਾਂਦਾ ਹੈ ਕਿ ਜਿਹੜੀ ਡਿਵੈਲਪਮੈਂਟ ਦਾ, ਵਿਕਾਸ ਦਾ ਅਤੇ ਇਨੈਗੋਰੇਸ਼ਨ ਸਟੋਨ ਇਸ ਮੋੜ ਤੇ ਲਾਇਆ ਸੀ ਕਾਂਗਰਸ ਪਾਰਟੀ ਦੇ ਟਾਈਮ ਤੇ ਚੌਧਰੀ ਦਰਸ਼ਨ ਲਾਲ ਮੰਗੂਪੁਰ ਨੇ, ਉਸੇ ਪੱਥਰ ਨੂੰ ਤੋੜ ਕੇ ਉਹਦੀ ਜਗ੍ਹਾ ਮੌਜੂਦਾ ਐਮਐਲਏ ਸਾਹਿਬ ਨੇ ਆਪਣਾ ਉੱਥੇ ਇਨੈਗੋਰੇਸ਼ਨ ਪੱਥਰ ਲਾਤਾ। ਉਹੀ ਪੈਸਾ, ਉਹੀ ਕੰਮ, ਸਿਰਫ ਨਾਮ ਬਦਲ ਦਿੱਤਾ। ਅਗਰ ਅਸੀਂ ਅੱਦਾਂ ਦੇ ਕੈਂਡੀਡੇਟ ਜਿਹੜੇ ਹੈਗੇ, ਅੱਦਾਂ ਦੇ ਜਿਹੜੇ ਐਮਐਲਏ ਅਸੀਂ ਜਿਤਾਤੇ ਬਦਲਾਵ ਦੇ ਨਾਮ ਤੇ, ਇਹਨਾਂ ਤੋਂ ਅਗਰ ਅਸੀਂ ਕੋਈ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਆਹ ਸਾਡੇ ਲਈ ਕੋਈ ਵਿਕਾਸ ਕਰੂੰਗੇ, ਵਿਕਾਸ ਇਹਨਾਂ ਨੇ ਕਰਨਾ ਕੀ ਹੈ? ਆ ਇੱਕ ਤੀਹ ਫੁੱਟ ਦਾ ਟੋਆ ਸੀਗਾ ਤੁਹਾਡੇ ਅੱਗੇ, ਇਹਨੂੰ ਪੂਰਨ ਲਈ ਹੈ, ਇਹਨੂੰ ਕੰਪਲੀਟ ਕਰਨ ਲਈ ਹੁਣ ਵੀ ਕਿਸੇ ਨੇ ਬਗਾਰ ਤੋਂ ਟਾਈਲਾਂ ਲਾਈਆਂ ਇੱਥੇ, ਹਜੇ ਵੀ ਇਹਨਾਂ ਨੇ ਸੜਕ ਨਹੀਂ ਬਣਾਈ ਜੋ ਇਹਨਾਂ ਦਾ ਕੰਮ ਸੀਗਾ। ਤੀਹ ਫੁੱਟ ਦਾ ਟੋਆ ਪੂਰਨ ਲਈ ਇਹਨਾਂ ਨੂੰ ਤਿੰਨ ਸਾਲ ਲੱਗ ਗਏ। ਕਾਂਗਰਸ ਪਾਰਟੀ ਨੇ ਤੀਹ ਕਿਲੋਮੀਟਰ ਦੀ ਸੜਕ ਬਣਾਈ ਸੀ ਤੁਹਾਡੇ ਅੱਗੇ ਨੂਰਪੁਰ ਬੇਦੀ ਤੱਕ, ਇਹਨਾਂ ਨੇ ਤੀਹ ਫੁੱਟ ਦਾ ਟੋਇਆ ਪੂਰਿਆ। ਆਉਣ ਵਾਲੇ ਸਮੇਂ ਵਿੱਚ ਦੋ ਸਾਲ ਰਹਿ ਗਏ ਸਰਕਾਰ ਦੇ, ਤੀਹ ਨੂੰ ਮੈਂ ਕਹਿੰਦਾ ਮਾਤਾ ਜੀ ਪੰਜਾਹ ਕਰ ਦੂਗੇ, ਇਸ ਤੋਂ ਉੱਪਰ ਤਾਂ ਇਹਨਾਂ ਤੋਂ ਕੋਈ ਕੰਮ ਨਹੀਂ ਹੋਣਾ ਹੈਗਾ। ਤੁਹਾਡੇ ਸਾਰਿਆਂ ਨਾਲ ਵਾਅਦਾ ਕੀਤਾ ਸੀ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਕਿ ਤੁਹਾਨੂੰ ਜਿਸ ਦਿਨ ਸਰਕਾਰ ਆਊਗੀ, ਕੇਜਰੀਵਾਲ ਜੀ ਨੇ ਕਿਹਾ ਸੀ ਇਹ ਕੰਧ ਤੇ ਲਿਖਿਆ ਪਿਆ, ਪਰਦਾ ਚੱਕ ਕੇ ਦੇਖ ਲਈਏ ਕਿ ਪਿੱਛੇ ਲਿਖਿਆ ਹੀ ਨਾ ਹੋਵੇ। ਇਹਨਾਂ ਨੇ ਕਹਿੰਦੇ ਇੱਥੇ ਲਿਖਿਆ ਪਿਆ ਕਿ ਲਓ ਜੀ, ਜਿਸ ਦਿਨ ਸਾਡੀ ਸਰਕਾਰ ਆਈ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਖਾਤੇ ਵਿੱਚ ਆਊਗਾ। ਇੱਕ ਰੁਪਇਆ ਕਿਸੇ ਦੇ ਖਾਤੇ ਨਹੀਂ ਆਇਆ।
ਪਰਮਾਤਮਾ ਤੋਂ ਡਰ ਕੇ ਕਹਿੰਦੇ ਆ, ਅਗਰ ਕਿਸੇ ਵੀ ਪਾਰਟੀ ਨੇ ਕੋਈ ਵਾਅਦਾ ਕੀਤਾ ਹੋਵੇ, ਉਹ ਪੂਰਾ ਨਾ ਹੋਇਆ ਹੋਵੇ ਨਾ, ਜਾਂ ਲੋਕਾਂ ਵਿੱਚ ਜਾਣਾ ਪੈਂਦਾ ਤਾਂ ਡਰ ਲੱਗਦਾ ਕਿ ਯਾਰ ਗੱਲ ਕੀਤੀ ਸੀ, ਅਜੇ ਪੂਰੀ ਹੋਈ ਨਹੀਂ, ਤਾਂ ਜਵਾਬ ਕੀ ਦੇਵਾਂਗੇ। ਸਦਕੇ ਜਾਈਏ ਜਿਹੜੀ ਆ ਝਾੜੂ ਵਾਲੀ ਸਰਕਾਰ ਤੁਰੀ ਹੈ, ਜਿਹੜੀ ਬੇਸ਼ਰਮਾਂ ਦੀ ਸਰਕਾਰ ਚੁਣੀ ਹੈ, ਕੋਈ ਸ਼ਰਮ ਨਹੀਂ ਇਹਨਾਂ ਨੂੰ। ਜਾਂਦੇ ਉਦਘਾਟਨ ਕਰਦੇ ਆ, ਅਗਰ ਤੁਸੀਂ ਜਾ ਕੇ ਗੱਲ ਕਰੋਗੇ, ਹਾਂ ਹਾਂ ਅਸੀਂ ਕਰਦੇ ਪਏ ਹਾਂ, ਵੀ ਸਰਕਾਰ ਤਾਂ ਤੁਹਾਡੀ ਚੱਲੀ, ਕਰੂਗੇ ਕਦ? ਪਰ ਅਗਰ ਤੁਸੀਂ ਇਹਨਾਂ ਕੈਂਡੀਡੇਟ ਨੂੰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਅੱਜ ਦੇ ਦਿਨ ਝਾੜੂ ਚੱਕਿਆ, ਅਗਰ ਇਹਨਾਂ ਨੂੰ ਸਬਕ ਸਿਖਾਇਆ ਚਾਹੁੰਦੇ, ਜਿਹੜਾ ਤੁਹਾਡੇ ਨਾਲ ਝੂਠ ਕੀਤੇ ਬੋਲਿਆ ਸੀ, ਜਿਹੜੇ ਝੂਠੇ ਵਾਅਦੇ ਕੀਤੇ ਸੀ, ਉਹਨਾਂ ਦਾ ਜਵਾਬ ਦਿਆ ਚਾਹੁੰਦੇ ਆ, ਤਾਂ ਤੁਹਾਡੇ ਕੋਲ ਸਮਾਂ ਹੈ। ਜਿਸ ਟਾਈਮ ਝਾੜੂ ਲਈ ਕੋਈ ਵੀ ਵੋਟ ਮੰਗਣਾ ਹੋਵੇ, ਮੈਂ ਨਹੀਂ ਕਹਿੰਦਾ ਉਹਨਾਂ ਲਈ ਦਰਵਾਜ਼ੇ ਜ਼ਰੂਰ ਖੋਲ ਦਿਓ, ਕਿਤੇ ਐ ਨਾ ਹੋਏ ਗੁੱਸੇ ਵਿੱਚ ਦਰਵਾਜ਼ੇ ਹੀ ਨਾ ਖੋਲਿਓ ਔਰ ਘਰ ਦਾ ਝਾੜੂ ਚੱਕ ਕੇ ਉਹਦੇ ਮਗਰ ਪੈ ਜਾਇਓ, ਆਹ ਗੱਲ ਨਹੀਂ ਮੈਂ ਕਹਿੰਦਾ ਤੁਹਾਨੂੰ। ਪਰ ਉਹਨਾਂ ਨੂੰ ਪੁੱਛਿਓ ਜ਼ਰੂਰ ਕਿ ਜਿਹੜਾ ਵਾਅਦਾ ਤੁਹਾਡੇ ਨਾਲ ਕੀਤਾ ਸੀ ਉਹ ਪੂਰਾ ਕਿਉਂ ਨਹੀਂ ਕੀਤਾ ਹੈਗਾ, ਜਿਹੜੀ ਗਰੰਟੀ ਤੁਹਾਡੇ ਨਾਲ ਕੀਤੀ ਸੀ ਉਹ ਪੂਰੀ ਕਿਉਂ ਨਹੀਂ ਕੀਤੀ ਹੈਗੀ, ਜਿਹੜੇ ਵਾਅਦੇ ਪੰਜਾਬ ਨਾਲ ਕੀਤੇ ਉਹ ਪੂਰੇ ਕਿਉਂ ਨਹੀਂ ਕੀਤੇ ਹੈਗੇ, ਜਿਹੜੇ ਵਾਅਦੇ ਨੌਜਵਾਨਾਂ ਨਾਲ ਕੀਤੇ ਉਹ ਪੂਰੇ ਕਿਉਂ ਨਹੀਂ ਕੀਤੇ ਹੈਗੇ, ਜਿਹੜੇ ਵਾਅਦੇ ਸਾਡੇ ਬੱਚਿਆਂ ਨਾਲ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ ਹੈਗੇ, ਜਿਹੜੇ ਵਾਅਦੇ ਸਾਡੇ ਬਜ਼ੁਰਗਾਂ ਨਾਲ ਕੀਤੇ ਸੀ ਉਹ ਪੂਰੇ ਕੀਤੇ ਕਿਉਂ ਨਹੀਂ ਹੈਗੇ। ਅਗਰ ਅਸੀਂ ਇਹਨਾਂ ਨੂੰ ਪੁੱਛਾਂਗੇ, ਅਗਰ ਅਸੀਂ ਇਸ ਵਾਰਡ ਤੋਂ ਆਪਣਾ ਜਿਹੜਾ ਕੈਂਡੀਡੇਟ ਪਰਮਿੰਦਰ ਨੂੰ ਜਿਤਾ ਕੇ ਭੇਜਾਂਗੇ, ਤਾਂ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਸਬਕ ਮਿਲੂਗਾ ਕਿ ਅਸੀਂ ਕੋਈ ਝੂਠ ਬੋਲਿਆ ਸੀਗਾ, ਉਹ ਝੂਠ ਕਰਕੇ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ। ਫਿਰ ਤਾਂ ਹੋ ਸਕਦਾ ਕਿ ਜਿਹੜਾ ਸਾਡਾ ਛੱਤੀ ਹਜ਼ਾਰ ਰੁਪਇਆ ਪੈਂਡਿੰਗ ਪਿਆ ਉਹ ਸਾਨੂੰ ਦੇਣਾ ਸਟਾਰਟ ਕਰ ਦਿਓ, ਸਾਡੇ ਅਕਾਊਂਟ ਵਿੱਚ ਪਾ ਦਿਓ। ਅਗਰ ਖੁਦਾ ਨਾ ਖਾਸਤਾ ਆਮ ਆਦਮੀ ਪਾਰਟੀ ਫੇਰ ਜਿੱਤ ਗਈ, ਇਹਨਾਂ ਦੇ ਕੈਂਡੀਡੇਟ ਫੇਰ ਜਿੱਤ ਗਏ, ਇਹਨਾਂ ਨੇ ਕਹਿਣਾ ਲੋਕਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਆਉਣ ਵਾਲੇ ਦੋ ਸਾਲਾਂ ਵਿੱਚ ਫੇਰ ਕੋਈ ਝੂਠ ਬੋਲ ਲਾਂਗੇ, ਫੇਰ ਸਰਕਾਰ ਲਿਆ ਦਾਂਗੇ। ਤੁਹਾਨੂੰ ਲੱਗਦੀ ਆ ਗੱਲ ਏਦਾਂ ਹੋਣਾ? ਅਗਰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਆਪਣੇ ਆਪ ਵਿੱਚ ਆ ਵਾਅਦਾ ਕਰਨਾ ਪੈਣਾ ਆਪਣੇ ਸਾਰਿਆਂ ਨਾਲ। ਮੈਂ ਤੁਹਾਡੇ ਤੋਂ ਸਾਰਿਆਂ ਤੋਂ ਵਾਅਦਾ ਚਾਹੁੰਦਾ ਕਿ ਜਿਸ ਟਾਈਮ ਇੱਕੀ ਤਰੀਕ ਨੂੰ ਵੋਟਾਂ ਦਾ ਸਮਾਂ ਆਊਗਾ, ਤੁਸੀਂ ਇੱਕ ਇੱਕ ਵੋਟ ਜਿਹੜੀ ਹੈਗੀ ਹੈ ਉਹ ਪਰਮਿੰਦਰ ਪੰਮਾ ਨੂੰ ਟਰੈਕਟਰ ਤੇ ਜਿਹੜਾ ਚੋਣ ਨਿਸ਼ਾਨ ਹੈਗਾ ਮਸ਼ੀਨ ਦਾ ਬਟਨ ਦਬਾ ਕੇ ਜਿਤਾਓਗੇ। ਔਰ ਆ ਵੀ ਤੁਹਾਡੇ ਤੋਂ ਵਾਅਦਾ ਚਾਹੁੰਦਾ, ਜਿਸ ਟਾਈਮ ਤੁਹਾਡੇ ਘਰ ਕੈਂਡੀਡੇਟ ਕੋਈ ਵੀ ਆਂਦਾ ਹੈਗਾ, ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਹੈ ਉਹਨਾਂ ਨੂੰ ਪੁੱਛਣਾ ਜ਼ਰੂਰ ਹੈ। ਆਪਣੇ ਹੱਥ ਖੜੇ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਪੁੱਛੋਗੇ। ਹੱਥ ਖੜੇ ਕਰਕੇ ਦੱਸੋ। ਮਾਤਾ ਜੀ ਤੁਹਾਡਾ ਪਹਿਲਾਂ ਜਗਾਣਾ, ਕਿਉਂਕਿ ਜ਼ਿਆਦਾ ਰੌਲਾ ਪਿਆ ਸੀ। ਸਭ ਤੋਂ ਪਹਿਲਾਂ ਤੁਸੀਂ ਕਿਹਾ ਸੀ ਗਰੰਟੀਆਂ ਚੱਕ ਦੋ, ਇਹਨਾਂ ਨੇ ਪੂਰੀਆਂ ਕਰ ਦੇਣੀਆਂ, ਚੱਕੀ ਕਿਸੇ ਨੇ ਨਹੀਂ, ਕੁਛ ਨਹੀਂ ਪੂਰਾ ਕੀਤਾ ਹੈਗਾ। ਔਰ ਅੱਜ ਜਦ ਤੁਸੀਂ ਪੁੱਛਣਾ ਸਟਾਰਟ ਕਰ ਦੇਣਾ ਆ, ਮੈਂ ਯਕੀਨ ਦਵਾਉਂਦਾ ਫਿਰ ਅਗਲੀ ਵਾਰ ਕੋਈ ਵੀ ਪਾਰਟੀ ਤੁਹਾਡੇ ਨਾਲ ਕਿਸੇ ਤਰੀਕੇ ਦਾ ਝੂਠਾ ਵਾਅਦਾ ਨਹੀਂ ਕਰੂਗਾ। ਔਰ ਮੈਂ ਪਰਮਿੰਦਰ ਆ ਸਹੀ ਕਹਿੰਦਾ ਭਾਟੀਆ ਸਾਹਿਬ, ਤੁਹਾਡੇ ਲਈ ਮੇਰਾ ਛੋਟਾ ਭਰਾ ਲੱਗਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਹੁਤ ਘੱਟ ਲੀਡਰ ਹੈ ਜਿਨ੍ਹਾਂ ਤੋਂ ਮੈਂ ਕੁਛ ਨਾ ਕੁਛ ਸਿੱਖਿਆ ਚਾਹੁੰਦਾ ਹੁੰਦਾ।
ਔਰ ਉਹਨਾਂ ਵਿੱਚੋਂ ਇੱਕ ਮੇਰਾ ਛੋਟਾ ਪਰਮਾ ਪਰਮਿੰਦਰ ਪੰਮਾ ਹੈ, ਜਿਹਨੂੰ ਮੈਂ ਦੇਖਦਾ ਔਰ ਮੈਂ ਸੋਚਦਾ ਕਿ ਅਗਰ ਅੱਦਾਂ ਦੀ ਐਨਰਜੀ ਮੇਰੇ ਵਿੱਚ ਵੀ ਆ ਜਾਵੇ, ਅਗਰ ਅੱਦਾਂ ਦਾ ਜੁਝਾਰੂਪਨ ਮੇਰੇ ਵਿੱਚ ਵੀ ਆ ਜਾਵੇ, ਸ਼ਾਇਦ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਮੈਂ ਵੀ ਕਾਮਯਾਬ ਹੋ ਜਾਵਾਂ। ਤੁਹਾਡੀ ਕਿਸਮਤ ਚੰਗੀ ਹੈ, ਮੈਂ ਮੰਨਦਾ ਕਿ ਇਸ ਵਾਰਡ ਦੀ ਕਿਸਮਤ ਚੰਗੀ ਹੈ, balachour ਦੀ ਕਿਸਮਤ ਚੰਗੀ ਹੈ ਕਿ ਸਾਨੂੰ ਅੱਦਾਂ ਦੇ ਭਰਾ ਅੱਗੇ ਮਿਲੇ ਹੋਏ ਆ ਜਿਹੜੇ ਹਰ ਕਿਸੇ ਦਾ ਕੰਮ। ਔਰ balachour ਵਿੱਚ ਇਹ ਜਾਣਿਆ ਜਾਂਦਾ, ਕਹਿੰਦੇ ਅਗਰ ਕਿਸੇ ਦਾ ਕੋਈ ਕੰਮ ਨਾ ਹੁੰਦਾ ਹੋਵੇ, ਸਾਈਨ ਕਰਨੇ ਹੋਵੇ, ਕੋਈ ਵੀ ਐਮਐਲਸੀ ਸਾਈਨ ਨਹੀਂ ਕਰਦਾ, ਜਾਂ ਤਾਂ ਜਾ ਕੇ ਗਾਂਧੀ ਭਰਾ ਨੂੰ ਫੜ ਲਓ ਜਾਂ ਪੰਮੇ ਨੂੰ ਫੜ ਲਓ, ਆਹ ਦੋਨਾਂ ਦਾ ਜਿਹਦਾ ਕੋਈ ਵੀ ਕੰਮ ਹੈ ਬਿਨਾਂ ਪੁੱਛੇ ਉਹਦੇ ਨਾਲ ਚੱਲ ਪੈਂਦੇ। ਜਿੱਥੇ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ, ਇਹਨਾਂ ਦਾ ਤਿੰਨ ਸਾਲ ਦਾ ਸਮਾਂ ਤਾਂ ਟੱਪ ਗਿਆ। ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਆਉਣ ਵਾਲੀ ਸਰਕਾਰ ਹੈ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਕਾਂਗਰਸ ਪਾਰਟੀ ਦੀ ਆਣੀ ਹੈ। ਮੈਂ ਤੁਹਾਡੇ ਨਾਲ ਆ ਵਾਅਦਾ ਕਰਦਾ, ਕਹਿੰਦੇ ਜਿੱਥੇ ਚੱਲੂਗਾ ਚੱਲੂਗੇ ਨਾਲ ਤੇਰੇ, ਟਿਕਟਾਂ ਦੋ ਲੈ ਲਈਆਂ ਨਾ, ਅਸੀਂ ਦੋਨਾਂ ਨੇ ਇੱਕ ਇੱਕ ਟਿਕਟ ਲੈ ਲੈਣੀ, ਇਹਨੂੰ ਮਿਲ ਚੁੱਕੀ ਹੈ, ਦੂਜੀ ਮੈਂ ਲਿਆਉਣ ਦੀ ਟਰਾਈ ਕਰੂੰਗਾ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ, ਜਿਹੜੀ ਡਿਵੈਲਪਮੈਂਟ ਦੀ ਗੱਲ ਹੋਊਗੀ, ਪਰਮਾਤਮਾ ਸਮਾਂ ਲਿਆ ਦੇਵੇ, ਜੋ ਅੱਜ ਦੇ ਦਿਨ ਇਸ ਵਾਰਡ ਵਿੱਚ ਕਮੀਆਂ ਹੈਗੀਆਂ ਉਹ ਸਾਰੇ ਦੀਆਂ ਸਾਰੀਆਂ ਦੂਰ ਅਸੀਂ ਕਰਾਂਗੇ। ਔਰ ਕੌਂਸਲ ਵਿੱਚ ਹਜੇ ਵੀ ਪੈਸਾ ਪਿਆ, ਪਰ ਉਹ ਪੈਸਾ ਪਿਛਲੇ ਤਿੰਨ ਸਾਲਾਂ ਵਿੱਚ ਇਹਨਾਂ ਨੇ ਖਰਚਣ ਨਹੀਂ ਦਿੱਤਾ। ਸਾਡੇ ਆ ਬੱਚਿਆਂ ਦਾ ਸਕੂਲ ਹੈ ਸਰਕਾਰੀ ਖਾਲਸਾ ਸਕੂਲ, ਤੁਸੀਂ ਸਾਰੇ ਇੱਥੇ ਪੜ੍ਹਦੇ ਹੋਣੇ ਆ। ਅਤੇ ਪਹਿਲਾਂ ਮੈਡੀਕਲ ਤੇ ਨਾਨ ਮੈਡੀਕਲ ਦੀਆਂ ਕਲਾਸਿਸ ਤੁਹਾਨੂੰ ਪਤਾ ਬੇਟਾ ਕਦ ਸਟਾਰਟ ਹੋਈਆਂ? ਕਾਂਗਰਸ ਦੇ ਟਾਈਮ ਤੇ ਅਸੀਂ ਸਟਾਰਟ ਕਰਾਈਆਂ, ਉਸ ਤੋਂ ਪਹਿਲਾਂ ਇੱਥੇ ਆ ਕਲਾਸਿਸ ਨਹੀਂ ਚੱਲਦੀਆਂ ਸੀ। ਉਹਦੇ ਲਈ ਅਸੀਂ ਸੱਤਰ ਲੱਖ ਰੁਪਏ ਇੱਥੇ ਲਿਆ ਕੇ ਦਿੱਤਾ ਕਿ ਇੱਥੇ ਇਨਫਰਾਸਟ੍ਰਕਚਰ ਡਿਵੈਲਪ ਹੋ ਜਾਵੇ, ਕਿ ਕਲਾਸਿਸ ਦੇ ਨਾਲ ਨਾਲ ਜਿਹੜੀ ਲੈਬ ਬੱਚਿਆਂ ਨੂੰ ਚਾਹੀਦੀ, ਕੁਛ ਚਾਹੀਦੀ ਹੈ, ਉਹ ਸਾਰਾ ਕੁਝ ਇੱਥੇ ਆ ਜਾਵੇ, ਕਿ ਪ੍ਰਾਈਵੇਟ ਸਕੂਲ ਤੋਂ ਵਧੀਆ ਸਾਡਾ ਇੱਥੇ ਦਾ ਸਕੂਲ ਬਣ ਜਾਵੇ। ਉਹ ਪੈਸਾ ਪਤਾ ਨਹੀਂ ਹੈ ਕਿੱਥੇ ਨੂੰ ਚੱਕ ਕੇ ਲੈ ਗਏ। ਟਰੈਕ ਲਈ ਇੱਥੇ ਪੈਸੇ ਦਿੱਤੇ ਜੀ। ਘੁੰਮਣ ਸਾਹਿਬ, ਤੁਹਾਡੇ ਆਸ਼ੀਰਵਾਦ ਨਾਲ ਆਹ ਪੈਸੇ ਤੁਸੀਂ ਸਾਤੋਂ ਡਿਮਾਂਡ ਕੀਤੇ ਸੀ, ਉਹ ਲਿਆ ਕੇ ਦਿੱਤੇ, ਪਰ ਉਹ ਖਰਚਣ ਨਹੀਂ ਦਿੱਤੇ ਹੈਗੇ। ਵਿਕਾਸ ਦੇ ਨਾਮ ਤੇ ਪਿਛਲੇ ਤਿੰਨ ਸਾਲਾਂ ਤੇ ਇਹਨਾਂ ਨੇ ਡੱਖਾ ਨਹੀਂ ਤੋੜਿਆ ਹੈਗਾ। ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦਾ ਜਵਾਬ ਦੇਣਾ ਪੈਣਾ। ਅਗਰ ਤੁਸੀਂ ਐਤਕੀ ਜਵਾਬ ਦੇਗੇ ਤਾਂ ਤਾਂ ਆਉਣ ਵਾਲਾ ਸਮਾਂ ਚੰਗਾ ਆ ਜਾਊਗਾ, ਨਹੀਂ ਮੇਰੀ ਗੱਲ ਮੰਨ ਲਿਓ, ਅਗਲੇ ਸਾਲ ਦੋ ਵੀ ਇਹਨਾਂ ਨੇ ਡੱਕਾ ਇੱਕ ਨਹੀਂ ਤੋੜਨਾ। ਔਰ ਅਸੀਂ ਦੇਖ ਲਏ ਵੱਖ-ਵੱਖ ਜਣਿਆਂ ਨੂੰ ਜਿਤਾ ਕੇ, ਕੋਈ ਕੌਣ ਸੀ, ਕੋਈ ਕੌਣ ਸੀ, ਕੋਈ ਕੌਣ ਸੀ, ਜਿਹਨੂੰ ਬਦਲਾਵ ਦੇ ਨਾਮ ਤੇ ਵੋਟ ਪਾਤੀ। ਪਰ ਅੱਦਾਂ ਦੇ ਸਮਾਜ ਸੇਵੀ ਸਾਨੂੰ ਦੁਆਰ ਦੁਆਰ ਤੋਂ ਨਹੀਂ ਮਿਲਣੇ ਹੈਗੇ। ਇਹਨਾਂ ਨੂੰ ਜਿਤਾਓ, ਇਹਨਾਂ ਨੂੰ ਕੌਂਸਲ ਵਿੱਚ ਬਿਠਾਓ। ਮੈਂ ਤੁਹਾਨੂੰ ਸਾਰਿਆਂ ਤੋਂ ਆ ਵਾਅਦਾ ਚਾਹੁੰਦਾ ਕਿ ਇੱਕੀ ਤਰੀਕ ਨੂੰ ਤੁਸੀਂ ਇੱਕ ਇੱਕ ਵੋਟ ਆਪਣੀ ਹੈ, ਔਰ ਕੱਲੀ ਤੁਹਾਡੀ ਵੋਟ ਦੀ ਗੱਲ ਨਹੀਂ ਕਰਦਾ ਪਿਆ, ਤੁਹਾਡੇ ਘਰ ਵਿੱਚ, ਤੁਹਾਡੇ ਪਰਿਵਾਰ ਵਿੱਚ, ਤੁਹਾਡੇ ਗੁਆਂਢ ਵਿੱਚ, ਤੁਹਾਡੀ ਰਿਸ਼ਤੇਦਾਰੀ ਵਿੱਚ ਜਿੱਥੇ ਜੋ ਵੀ ਵੋਟ ਹੈਗੀ ਹੈ, ਉਹ ਕੱਲੀ ਕੱਲੀ ਵੋਟ ਅਗਰ ਤੁਸੀਂ ਪਰਮਿੰਦਰ ਪੰਮਾ ਜੀ ਨੂੰ ਪਾ ਦੋਗੇ ਤਾਂ ਮੈਂ ਤੁਹਾਨੂੰ ਯਕੀਨ ਦਵਾਉਂਦਾ ਆਉਣ ਵਾਲੀ ਇੱਕੀ ਤਰੀਕ ਨੂੰ ਰਿਜ਼ਲਟ ਜਿਹੜਾ ਹੈਗਾ ਸਾਡੇ ਸਾਰਿਆਂ ਦੇ ਹੱਕ ਵਿੱਚ ਆਊਗਾ, ਲੋਕਾਂ ਦੇ ਹੱਕ ਵਿੱਚ ਆਊਗਾ। ਇੱਕ ਵਾਰ ਫੇਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਧੰਨਵਾਦ ਕਰਦਾ ਔਲੀਆਪੁਰ ਸਾਹਿਬ ਤੁਹਾਡਾ, ਸਾਡੇ ਕੋਲ ਇੱਥੇ ਬੇਗਮਪੁਰ ਤੋਂ ਸਰਪੰਚ ਸਾਹਿਬ ਬੈਠੇ ਭੁਪਿੰਦਰ ਜੀ, ਉਹਨਾਂ ਦਾ ਧੰਨਵਾਦ ਕਰਦਾ। ਔਰ ਜਿੰਨੀ ਕਾਂਗਰਸ ਦੀ ਸਮੂਹ ਟੀਮ ਪਾਈ ਹੋਈ ਹੈ, ਹਰਜੀਤ ਜਾਲੀ ਜੀ ਆਏ ਹੋਏ, ਅਸ਼ੋਕ ਬਾਣ ਜੀ ਆਏ ਹੋਏ ਆ, ਮੇਰੇ ਨਾਲ ਸਾਡੇ ਚੇਅਰਮੈਨ ਸਾਹਿਬ ਆਏ ਹੋਏ ਆ ਉਧਰੋਂ ਤੋਂ। ਔਰ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਖਾਸਾ ਸਾਹਿਬ ਇੱਥੇ ਸਾਡੇ ਵਿੱਚ ਬੈਠੇ ਹੈ, ਮੇਰਾ ਛੋਟਾ ਭਰਾ ਮੋਹਿਤ ਬੈਠਾ ਔਰ nawanshahr ਤੋਂ ਸੂਰੀ ਸਾਹਿਬ ਆਏ ਹੋਏ ਆ, ਜਿਹੜੇ balachour ਵਿੱਚ ਸਾਡੀ ਸਾਰਿਆਂ ਦੀ ਆਵਾਜ਼ ਬੁਲੰਦ ਕਰਦੇ ਰਹਿੰਦੇ ਆ। ਘੁੰਮਣ ਸਾਹਿਬ, ਤੁਹਾਡੇ ਆਸ਼ੀਰਵਾਦ ਨਾਲ ਤੁਸੀਂ ਅੱਗੇ ਹੋ ਕੇ ਇਹਨਾਂ ਦਾ ਇਲੈਕਸ਼ਨ ਲੜਨਾ, ਆਹ ਇਲੈਕਸ਼ਨ ਜਿਤਾ ਕੇ ਦੇਣਾ ਤੇ ਜਿੰਨੇ ਵੀ ਵਿਕਾਸ ਦੀਆਂ ਗੱਲਾਂ ਅਸੀਂ ਕਰਦੇ ਹਾਂ, ਜੋ ਤੁਹਾਡੀਆਂ ਉਮੀਦਾਂ ਹੈਗੀਆਂ, ਉਹਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਾਡੇ ਦੋਨਾਂ ਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।